ਇਹ ਤਸਵੀਰਾਂ ਖੰਨਾ ਜੀਟੀਬੀ ਮਾਰਕੀਟ ਦੇ ਪਿਛਲੇ ਪਾਸੇ ਸਥਿਤ ਇੱਕ ਸਰਕਾਰੀ ਸਕੂਲ ਦੀਆਂ ਨੇ, ਜਿਸ ਦੇ ਵਿੱਚ ਇੱਕ ਨਵਾਂ ਵਿਵਾਦ ਛਿੜਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਸਕੂਲ ਦੇ ਮੂਹਰੇ ਧਰਨਾ ਲਗਾਈ ਬੈਠਾ ਇਹ ਸ਼ਖਸ ਸਕੂਲ ਦੇ ਵਿੱਚ ਚਾਹ ਪਿਆਉਣ ਦਾ ਕੰਮ ਕਰਦਾ ਹੈ, ਜਿਸ ਨੇ ਸਕੂਲ ਦੇ ਵਿੱਚ ਕੰਟੀਨ ਖੋਲ੍ਹ ਰੱਖੀ ਹੈ। ਇਸ ਵਰਨ ਕੁਮਾਰ ਨਾਮ ਦੇ ਬੰਦੇ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਸਣੇ ਸਮੂਹ ਸਟਾਫ ਮੈਂਬਰਾਂ ਅਤੇ ਮੈਡਮਾਂ ਨੇ ਇਸ ਦੀ ਕੰਟੀਨ ਤੋਂ ਚੁਸਕੀਆਂ ਲਾ ਲਾ ਚਾਹ ਪੀਤੀ ਹੈ, ਪਰ ਪੈਸੇ ਦੇਣ ਮੌਕੇ ਸਾਰੇ ਜਣੇ ਪਾਸਾ ਵੱਟ ਗਏ, ਜਿਸ ਦੇ ਚੱਲਦੇ ਪੈਸੇ ਵਸੂਲ ਕਰਨ ਲਈ ਮਜਬੂਰ ਹੋ ਕੇ ਇਸ ਨੂੰ ਤੱਪੜ ਵਿਛਾ ਕੇ ਮੈਦਾਨ ਵਿੱਚ ਉਤਰਨਾ ਪਿਆ, ਜਿਸ ਨੂੰ ਦੇਖ ਮੀਡੀਆ ਵਾਲੇ ਭਾਈ ਵੀ ਕੈਮਰੇ ਲੈ ਕੇ ਮੌਕੇ ਤੇ ਪਹੁੰਚ ਗਏ। ਅੱਗੇ ਸੁਣੋ ਫਿਰ ਵਰਨ ਦੀ ਪ੍ਰਿੰਸੀਪਲ ਗੌਰਵ ਨਾਲ ਪੈਸਿਆਂ ਬਾਰੇ ਕੀ ਗੱਲਬਾਤ ਹੋਈ ਹੈ।
ਤੁਹਾਡੇ ਜਿਹੜੇ ਆਹ ਕਲਰਕ ਰੂਮ 'ਚ ਬੈਠੇ ਹੁੰਦੇ ਹੋ ਸਰਦਾਰ ਜੀ, ਕੀ ਨਾਮ ਹੈ ਜੀ, ਉਹਨਾਂ ਸਪੈਸ਼ਲ ਕਹਿ ਕੇ ਗਏ ਨੇ ਵੀ ਕੱਲ੍ਹ ਕੰਟੀਨ ਨਹੀਂ ਖੋਲ੍ਹਣੀ ਜੇ ਜਦ ਤੱਕ ਤੁਸੀਂ ਪੇਮੈਂਟ ਨਹੀਂ ਜਮ੍ਹਾਂ ਕਰਾਉਂਦੇ।
ਨਹੀਂ, ਕੱਲ੍ਹ ਨਹੀਂ ਕਿਹਾ, ਤੀਹ ਅਪ੍ਰੈਲ ਤੱਕ ਤੁਹਾਡਾ ਠੇਕਾ ਹੈ, ਤੀਹ ਅਪ੍ਰੈਲ ਤੱਕ
ਤੀਹ ਅਪ੍ਰੈਲ ਤੱਕ ਨਹੀਂ ਸਰ, ਪੰਦਰਾਂ ਮਈ ਤੱਕ ਠੇਕਾ ਮੇਰਾ, ਪੰਦਰਾਂ ਮਈ ਤੱਕ ਹੈ ਸਰ।
ਉਹ ਤਾਂ ਰਜੇ
ਮੇਰੇ ਕੋਲ ਰਿਟਰਨ 'ਚ ਹੈਗਾ ਜੀ, ਮੇਰੇ ਕੋਲ ਰਿਟਰਨ 'ਚ ਹੈਗਾ ਸਰ।
ਬਸ ਉਹੀ ਕਹਿ ਰਿਹਾ ਤੇ ਰਿਟਰਨ ਤੁਸੀਂ ਵੀ ਲਿਆਇਓ, ਸਾਡੇ ਕੋਲ ਵੀ ਜਿਹੜਾ ਫਾਈਲ
ਫਿਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ ਤੀਹ ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ? ਉਹ ਰੋਜ਼ ਕਹਿ ਕੇ ਜਾਂਦੇ ਵੀ ਤੀਹ ਨੂੰ ਖਾਲੀ ਕਰ ਦਿਓ।
ਸਾਡੇ ਕੋਲ ਤੀਹ ਅਪ੍ਰੈਲ ਲਿਖਿਆ ਹੋਇਆ, ਅਸੀਂ ਦੇ ਦਿੰਦੇ ਹਾਂ।
ਸਰ ਮੇਰੇ ਕੋਲ ਰਿਟਰਨ 'ਚ ਹੈਗਾ, ਤੁਹਾਡੀ ਗੌਰਮੈਂਟ ਦੀ ਸਲਿੱਪ ਹੈਗੀ ਮੇਰੇ ਕੋਲ।
ਉਹ ਕੋਈ ਨੀ, ਤੂੰ ਆਪਣੀ ਦਿਖਾ ਦੇ, ਜੇ ਤੁਹਾਡੀ ਠੀਕ ਹੋਈ ਆਪਾਂ ਤੁਹਾਡੀ ਚਲਾ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਸਾਡੇ ਕੋਲ ਤੀਹ ਅਪ੍ਰੈਲ ਲਿਖਿਆ ਹੋਇਆ ਰਾਜੇ।
ਬਕਾਇਆ ਪੈਸੇ ਪੁੱਛੀ,
ਨਹੀਂ ਸਾਨੂੰ ਦੇਖੋ ਸਰ, ਇਹ ਐਂ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ, ਫਿਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ।
ਕਰ ਲੈ ਕਰ ਲੈ ਕਰ ਲੈ ਚੈੱਕ, ਤੀਹ ਅਪ੍ਰੈਲ ਲਿਖਿਆ ਹੋਇਆ ਰਾਜੇ।
ਬਕਾਇਆ ਪੈਸੇ ਪੁੱਛੀ, ਬਕਾਇਆ ਪੈਸੇ।
ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ, ਤੁਸੀਂ ਆਪਣਾ ਤਿੰਨ ਹਜ਼ਾਰ ਕਹੀ ਜਾਂਦੇ ਹੋ ਵੀ ਤਿੰਨ ਹਜ਼ਾਰ ਜਮ੍ਹਾਂ ਕਰਾਓ। ਰੋਜ਼ ਮੈਨੂੰ ਇਸ ਗੱਲ ਪਿੱਛੇ ਟੌਰਚਰ ਹੋ ਰਿਹਾ ਜੀ। ਮੈਂ ਕਈ ਵਾਰ ਪੈਸੇ ਹੁੰਦੇ, ਜਦ ਮੈਂ ਗਿਆਰਾਂ ਹਜ਼ਾਰ ਜਮ੍ਹਾਂ ਕਰਵਾਤਾ ਤਾਂ ਬਾਕੀ ਮੈਂ ਤਿੰਨ ਹਜ਼ਾਰ ਕਿਉਂ ਨਹੀਂ ਜਮ੍ਹਾਂ ਕਰਵਾਊ? ਉਹ ਸਰ ਕੱਲ੍ਹ ਇੰਨੇ ਬਦਤਮੀਜ਼ੀ ਨਾਲ ਤੁਹਾਡਾ ਬੰਦਾ ਬੋਲ ਕੇ ਗਿਆ ਵੀ ਕੱਲ੍ਹ ਕੰਟੀਨ ਨਹੀਂ ਖੋਲ੍ਹਣੀ ਤੁਸੀਂ, ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ।
ਕੌਣ ਬੋਲ ਕੇ ਗਿਆ? ਕੌਣ ਬੋਲ ਕੌਣ ਬੰਦਾ ਬੋਲ?
ਉਹ ਜੀਪੀ ਸਰ ਜਿਹੜੇ ਤੁਹਾਡੇ ਜੀ, ਉਹ
ਕੀ ਨਾਮ ਤੁਹਾਡਾ?
ਵਰੁਣ ਕੁਮਾਰ ਜੀ।
ਕੀ ਗੱਲ ਹੋਈ ਜਿਹੜੀ ਅੱਜ ਸਕੂਲ ਦੇ, ਸਰਕਾਰੀ ਸਕੂਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ?
ਸਰ ਇਹ ਮੇਰਾ ਨਾ ਜੀ ਤੀਹ ਇਹਨਾਂ ਤੋਂ ਪਿਛਲੇ ਸਾਲ ਟੈਂਡਰ ਲਿਆ ਸੀਗਾ, ਠੇਕਾ ਭਰਿਆ ਸੀਗਾ ਪਚਵੰਜਾ ਹਜ਼ਾਰ ਰੁਪਏ ਦਾ ਜੀ, ਅਤੇ ਮੇਰਾ ਸੋਲਾਂ ਸਤਾਰਾਂ ਹਜ਼ਾਰ ਰੁਪਏ ਇਹਨਾਂ ਕੰਨੀ ਖੜ੍ਹਾ ਜੀ, ਉਹ ਨਹੀਂ ਪੇ ਕਰਦੇ ਵੇ। ਮੈਨੂੰ ਤਿੰਨ ਹਜ਼ਾਰ ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ।
ਸੋਲਾਂ ਸਤਾਰਾਂ ਹਜ਼ਾਰ ਕਾਹਦਾ ਜੀ?
ਮੈਂ ਨਾ ਚਾਹ ਚੂਹ ਦਾ ਬਿੱਲ ਪ੍ਰਿੰਸੀਪਲ ਦਾ, ਹੋਰ ਸੈਮੀਨਾਰ ਵਗੈਰਾ ਲੱਗੇ ਆ ਜੀ, ਹੋਰ ਬਹੁਤ ਕੁਛ ਹੋਇਆ ਜੀ, ਲੇਬਰ ਦੇ ਪੈਸੇ ਨੇ ਜੀ।
ਨਹੀਂ, ਕਿਉਂ ਨਹੀਂ ਦੇ ਰਹੇ ਪੈਸੇ?
ਸਰ ਇਹ ਕਹਿ ਰਹੇ ਉੱਪਰੋਂ ਪਾਸ ਨਹੀਂ ਹੋਏ ਜੀ।
ਕਿੰਨੇ ਚਿਰ ਦੇ ਪੈਸੇ ਨੇ?
ਸਰ ਇੱਕ ਤਾਂ ਹੈਗੇ ਡੇਢ ਮਹੀਨੇ ਦੇ ਪੈਸੇ, ਇੱਕ ਹੈਗੇ ਨੌ ਮਹੀਨੇ ਦੇ ਪੈਸੇ।
ਕਿਹਨੇ ਕਿਹਨੇ ਚਾਹ ਪੀਤੀ ਹੈ ਇੰਨੇ ਪੈਸਿਆਂ ਦੀ?
ਪ੍ਰਿੰਸੀਪਲ ਦੇ ਦਫ਼ਤਰ ਗਈ ਹੈ, ਕਲਰਕ ਰੂਮ ਦੇ ਰੋਜ਼ ਪੰਜ ਕੱਪ ਫ੍ਰੀ ਜਾਂਦੇ ਆ, ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ।
ਉਹ ਕਿਉਂ ਫ੍ਰੀ ਜਾਂਦੇ ਨੇ?
ਇਹ ਮੰਗਦੇ ਆ ਜੀ ਵੀ ਸਾਨੂੰ ਪੰਜ ਕੱਪ ਰੋਜ਼ ਦੇ ਫ੍ਰੀ ਚਾਹੀਦੇ ਆ,
ਜੇ ਫ੍ਰੀ ਨਹੀਂ ਦਿੰਦੇ ਫਿਰ?
ਫਿਰ ਕੰਟੀਨ ਛੱਡਣੀ ਪੈਂਦੀ। ਇਹ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਫ੍ਰੀ, ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ, ਪਰ ਹੁਣ ਮੇਰੇ ਮੈਂ ਆਪਣਾ ਆਪ ਜ਼ਿਆਦਾ ਇੰਨਾ ਔਖਾ ਹੋਇਆ ਪਿਆ, ਪਰ ਮੇਰੇ ਕੋਲ ਪੈਸੇ ਨਹੀਂ ਸੀਗੇ ਭਰਾਉਣ ਨੂੰ। ਇਹਨਾਂ ਨੇ ਕੰਟੀਨ ਬੰਦ ਕਰਵਾਤੀ ਜੀ, ਕਹਿੰਦੇ ਕੰਟੀਨ ਨਹੀਂ ਖੋਲ੍ਹਣੀ ਤੁਸੀਂ।
ਕਿਹਨਾਂ ਨੇ ਕਿਹਾ ਜੀ ਇਹ?
ਇਹ ਪ੍ਰਿੰਸੀਪਲ ਸਰ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ?
ਸਾਜ਼ਿਸ਼ ਸਰ ਇਹ ਮੈਨੂੰ ਭਜਾਉਣਾ ਚਾਹੁੰਦੇ ਨੇ ਜੀ, ਬਸ ਹੋਰ ਕੀ ਹੈ ਜੀ।
ਫਿਰ ਤੁਹਾਡਾ ਹੋਰ ਕੋਈ ਕਾਰ
ਤੀਹ ਅਪ੍ਰੈਲ ਤੀਹ ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦਿਓ ਇਹ।
ਕੋਈ ਹੋਰ ਕਾਰੋਬਾਰ ਹੈ ਤੁਹਾਡਾ ਜਿਹਨਾਂ ਘਰ ਦਾ ਗੁਜ਼ਾਰਾ ਚੱਲੇ?
ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਹੁਣ ਕੀ ਮੰਗ ਕਰਦੇ ਹੋ?
ਸਰ, ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ ਤੇ ਮੇਰੀ ਕੰਟੀਨ ਖੁਲਾਈ ਜਾਵੇ ਜੀ।
ਜੇ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੋਗੇ?
ਫਿਰ ਮੈਂ ਸਰ ਧਰਨੇ ਤੇ ਬੈਠੂੰਗਾ ਜੀ।
ਫੋਨ ਤੇ ਗੱਲਬਾਤ ਦੌਰਾਨ ਸੁਣਾਈ ਦਿੱਤਾ ਹੈ। ਪ੍ਰਿੰਸੀਪਲ ਮੁਤਾਬਿਕ ਤੀਹ ਅਪ੍ਰੈਲ ਤੱਕ ਕੰਟੀਨ ਦਾ ਠੇਕਾ ਸਮਾਪਤ ਹੋ ਰਿਹਾ, ਪਰ ਚਾਹ ਵਾਲੇ ਵਰੁਣ ਮੁਤਾਬਿਕ ਪੰਦਰਾਂ ਮਈ ਤੱਕ ਹੈ। ਆਖਿਰ ਸੱਚਾਈ ਕੀ ਹੈ, ਇਹ ਤਾਂ ਇਕਰਾਰਨਾਮਾ ਹੀ ਦੱਸੇਗਾ, ਪਰ ਇਸ ਮੌਕੇ ਵਰੁਣ ਨੇ ਚਾਹ ਵਾਲੇ ਪੈਸਿਆਂ ਦੀ ਮੰਗ ਕਰਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਖੈਰ, ਇਸ ਤੋਂ ਵੱਡੀ ਸਾਡੇ ਲਈ ਹੋਰ ਸ਼ਰਮਿੰਦਗੀ ਵਾਲੀ ਗੱਲ ਕੀ ਹੋਵੇਗੀ, ਚਾਹ ਦਾ ਕੱਪ ਪੀ ਕੇ ਗਰੀਬ ਬੰਦੇ ਦੇ ਪੈਸੇ ਦੱਬਣ ਲਈ ਉਸ ਨੂੰ ਖੱਜਲ ਖੁਆਰ ਕਰਨਾ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।